ਜੀ, ਸਭ ਤੋਂ ਪਹਿਲਾਂ ਤਾਂ ਪੂਰੇ ਅ, ਵਿਸ਼ਵ ਨੂੰ ਅੱਜ ਦੇ ਇਸ ਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ। ਅੰਤਰਰਾਸ਼ਟਰੀ ਪੱਧਰ ਦਾ ਅੱਜ Yoga Day ਮਨਾਇਆ ਜਾ ਰਿਹਾ ਤੇ ਅੱਜ Moga ਦੇ ਵਿੱਚ ਇਹ ਜਿਹੜਾ yoga ਦਿਵਸ ਆ, ਉਹ ਅਸੀਂ ਪੁਲਿਸ ਲਾਈਨ ITI ਦੇ ਵਿੱਚ ਮਨਾ ਰਹੇ ਹਾਂ। ਜਿਸ ਤਰ੍ਹਾਂ ਸਾਨੂੰ ਸਭ ਨੂੰ ਹੀ ਪਤਾ ਹੈ ਕਿ a sound mind lives in a sound body, ਇੱਕ ਚੰਗਾ ਜਿਹੜਾ ਦਿਮਾਗ ਆ ਉਹ ਚੰਗੇ ਸਰੀਰ ਦੇ ਵਿੱਚ ਹੁੰਦਾ ਆ। ਸੋ ਸਰੀਰਕ ਤੰਦਰੁਸਤੀ ਨਾਲੋਂ ਵੱਧ ਕੇ ਹੋਰ ਕੋਈ ਵੀ ਪੂੰਜੀ ਨਹੀਂ ਆ। ਸੋ ਉਸੇ ਸਿਲਸਿਲੇ ਦੇ ਵਿੱਚ ਅੱਜ ਅਸੀਂ ਸਾਡੀ ਸੰਸਥਾ ਰੈੱਡ ਕਾਰਪੇਟ ਵੱਲੋਂ ਇੱਥੇ ਪਹੁੰਚੇ ਹੋਏ ਹਾਂ ਤੇ ਐਸੋਸੀਏਟ ਹੋਏ ਹਾਂ ਪ੍ਰਸ਼ਾਸਨ ਦੇ ਨਾਲ, ਐਡਮਿਨਿਸਟ੍ਰੇਸ਼ਨ ਦੇ ਨਾਲ ਤੇ ਇੱਥੇ yoga ਕਰਵਾ ਰਹੇ ਹਾਂ।
yoga ਦੇ ਮੈਮ ਕੀ ਫਾਇਦੇ ਹੈਗੇ ਆ ਜਿਹੜੇ?
ਆ ਦੇਖੋ, ਅਮ, ਮੈਂ ਇਹ ਚੀਜ਼ ਤਾਂ ਨੋਟਿਸ ਕੀਤੀ ਆ ਕਿ ਅਸੀਂ ਨਾ ਜਦੋਂ ਇਨਸਾਨ ਦਾ ਆਪਦੇ ਸਰੀਰ ਤੋਂ ਵੱਧ ਕੇ ਕੋਈ ਸਾਥ ਨਹੀਂ ਦਿੰਦਾ, ਹਨਾ, ਜਦੋਂ ਅਸੀਂ ਬਿਮਾਰ ਪੈ ਜਾਂਦੇ ਹਾਂ ਉਦੋਂ ਸ਼ਾਇਦ ਅਸੀਂ ਇਸ ਚੀਜ਼ ਨੂੰ ਵੱਧ ਫੀਲ ਕਰਦੇ ਹਾਂ। ਸੋ ਕਿਸੇ ਨੇ ਵੀ ਸਾਥ ਨਹੀਂ ਦੇਣਾ ਸਾਡਾ ਸਾਰੀ ਉਮਰ ਜਿੰਨਾ ਸਾਡੇ ਆਪਦੇ ਸਰੀਰ ਨੇ ਸਾਡਾ ਸਾਥ ਦੇਣਾ। ਸੋ ਜੇ ਨਿਰੋਲ ਰਹੇਗਾ, ਬਿਮਾਰੀਆਂ ਤੋਂ ਮੁਕਤ ਰਹੇਗਾ, ਤਾਂ ਉਹਦੇ ਵਰਗੀ ਵੱਡੀ ਕੋਈ ਸ਼ੈ ਨਹੀਂ ਹੈਗੀ। ਸੋ ਅ, ਇੱਕ ਹਲਕੀ ਫੁਲਕੀ ਕਸਰਤ ਆ, ਇੱਕ ਮੈਡੀਟੇਸ਼ਨ ਆ, ਸੋ ਮੈਂ ਚਾਹੁੰਦੀ ਆ ਵੀ ਸਾਰਿਆਂ ਨੂੰ ਕਰਨਾ ਚਾਹੀਦਾ ਆ ਤੇ ਫਿੱਟ ਰਹਿਣ ਲਈ ਸਭ ਤੋਂ ਅ, ਵਧੀਆ ਮੈਨੂੰ ਲੱਗਦਾ ਯੋਗ ਹੈ।
ਹਾਂਜੀ, ਮੈਂ ਅੱਜ ਇੰਟਰਨੈਸ਼ਨਲ ਯੋਗ ਦਿਵਸ 'ਤੇ ਸਾਰਿਆਂ ਨੂੰ, ਅ, ਆਪਣੇ ਪੂਰੇ Moga ਨਿਵਾਸੀਆਂ ਨੂੰ ਵਧਾਈਆਂ ਦੇਣਾ ਚਾਹੁੰਦੀ ਹਾਂ। ਅੱਜ Moga ਵਿਖੇ ਅ, ਸ਼੍ਰੀ ਰਾਮ ਯੋਗ ਪਰਿਵਾਰ ਦੇ ਨਾਲ ਅੱਜ yoga ਦਿਵਸ ਮਨਾਉਣ ਆਏ ਹਾਂ। ਅ, ਇੱਥੇ ਕੰਸਲ ਜੀ ਹੈਗੇ ਆ ਜਿਹੜੇ ਅ, ਗੁਰੂ ਨੇ, ਯੋਗ ਗੁਰੂ, ਅ, ਉਹਨਾਂ ਨੂੰ yoga ਸਿਖਾ ਰਹੇ ਆ ਸਾਰੇ ਗਰੁੱਪ ਨੂੰ। ਸੋ ਮੈਂ ਸਾਰਿਆਂ ਨੂੰ ਬਹੁਤ ਵਧਾਈਆਂ ਦਿੰਦੀ ਹਾਂ। ਸਾਨੂੰ ਅ, ਹਮੇਸ਼ਾ yoga ਕਰਨੀ ਚਾਹੀਦੀ ਹੈ ਕਿਉਂਕਿ ਇਸ ਦੇ ਨਾਲ ਅਸੀਂ ਕਾਫੀ ਸਾਰੀਆਂ ਡਿਜ਼ੀਜ਼ਸ ਤੋਂ ਜਿਹੜਾ ਹੈਗਾ ਵਿਦਆਊਟ ਐਨੀ ਮੈਡੀਸਿਨ ਅਸੀਂ ਛੁਟਕਾਰਾ ਪਾ ਸਕਦੇ ਹਾਂ। ਵੈਸੇ ਵੀ ਸਾਡੀ ਅ, ਸੱਭਿਅਤਾ ਹੈ ਯੋਗ ਸਾਡੀ ਇੰਡੀਆ ਦੀ, ਸੋ ਸਾਨੂੰ ਇਹ ਚੀਜ਼ਾਂ ਨਾ ਭੁਲਾ ਕੇ ਅ, ਜਿਹੜੇ ਹੈਗਾ yoga ਕਰਨਾ ਚਾਹੀਦਾ ਅਤੇ ਡੇਲੀ ਇਸ ਨੂੰ ਅਪਣਾਉਣਾ ਚਾਹੀਦਾ ਰੂਟੀਨ 'ਚ।
ਜੀ, ਸਭ ਤੋਂ ਪਹਿਲਾਂ ਤਾਂ ਪੂਰੇ ਅ, ਵਿਸ਼ਵ ਨੂੰ ਅੱਜ ਦੇ ਇਸ ਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ। ਅੰਤਰਰਾਸ਼ਟਰੀ ਪੱਧਰ ਦਾ ਅੱਜ Yoga Day ਮਨਾਇਆ ਜਾ ਰਿਹਾ ਤੇ ਅੱਜ Moga ਦੇ ਵਿੱਚ ਇਹ ਜਿਹੜਾ yoga ਦਿਵਸ ਆ, ਉਹ ਅਸੀਂ ਪੁਲਿਸ ਲਾਈਨ ITI ਦੇ ਵਿੱਚ ਮਨਾ ਰਹੇ ਹਾਂ। ਜਿਸ ਤਰ੍ਹਾਂ ਸਾਨੂੰ ਸਭ ਨੂੰ ਹੀ ਪਤਾ ਹੈ ਕਿ a sound mind lives in a sound body, ਇੱਕ ਚੰਗਾ ਜਿਹੜਾ ਦਿਮਾਗ ਆ ਉਹ ਚੰਗੇ ਸਰੀਰ ਦੇ ਵਿੱਚ ਹੁੰਦਾ ਆ। ਸੋ ਸਰੀਰਕ ਤੰਦਰੁਸਤੀ ਨਾਲੋਂ ਵੱਧ ਕੇ ਹੋਰ ਕੋਈ ਵੀ ਪੂੰਜੀ ਨਹੀਂ ਆ। ਸੋ ਉਸੇ ਸਿਲਸਿਲੇ ਦੇ ਵਿੱਚ ਅੱਜ ਅਸੀਂ ਸਾਡੀ ਸੰਸਥਾ ਰੈੱਡ ਕਾਰਪੇਟ ਵੱਲੋਂ ਇੱਥੇ ਪਹੁੰਚੇ ਹੋਏ ਹਾਂ ਤੇ ਐਸੋਸੀਏਟ ਹੋਏ ਹਾਂ ਪ੍ਰਸ਼ਾਸਨ ਦੇ ਨਾਲ, ਐਡਮਿਨਿਸਟ੍ਰੇਸ਼ਨ ਦੇ ਨਾਲ ਤੇ ਇੱਥੇ yoga ਕਰਵਾ ਰਹੇ ਹਾਂ।
yoga ਦੇ ਮੈਮ ਕੀ ਫਾਇਦੇ ਹੈਗੇ ਆ ਜਿਹੜੇ?
ਆ ਦੇਖੋ, ਅਮ, ਮੈਂ ਇਹ ਚੀਜ਼ ਤਾਂ ਨੋਟਿਸ ਕੀਤੀ ਆ ਕਿ ਅਸੀਂ ਨਾ ਜਦੋਂ ਇਨਸਾਨ ਦਾ ਆਪਦੇ ਸਰੀਰ ਤੋਂ ਵੱਧ ਕੇ ਕੋਈ ਸਾਥ ਨਹੀਂ ਦਿੰਦਾ, ਹਨਾ, ਜਦੋਂ ਅਸੀਂ ਬਿਮਾਰ ਪੈ ਜਾਂਦੇ ਹਾਂ ਉਦੋਂ ਸ਼ਾਇਦ ਅਸੀਂ ਇਸ ਚੀਜ਼ ਨੂੰ ਵੱਧ ਫੀਲ ਕਰਦੇ ਹਾਂ। ਸੋ ਕਿਸੇ ਨੇ ਵੀ ਸਾਥ ਨਹੀਂ ਦੇਣਾ ਸਾਡਾ ਸਾਰੀ ਉਮਰ ਜਿੰਨਾ ਸਾਡੇ ਆਪਦੇ ਸਰੀਰ ਨੇ ਸਾਡਾ ਸਾਥ ਦੇਣਾ। ਸੋ ਜੇ ਨਿਰੋਲ ਰਹੇਗਾ, ਬਿਮਾਰੀਆਂ ਤੋਂ ਮੁਕਤ ਰਹੇਗਾ, ਤਾਂ ਉਹਦੇ ਵਰਗੀ ਵੱਡੀ ਕੋਈ ਸ਼ੈ ਨਹੀਂ ਹੈਗੀ। ਸੋ ਅ, ਇੱਕ ਹਲਕੀ ਫੁਲਕੀ ਕਸਰਤ ਆ, ਇੱਕ ਮੈਡੀਟੇਸ਼ਨ ਆ, ਸੋ ਮੈਂ ਚਾਹੁੰਦੀ ਆ ਵੀ ਸਾਰਿਆਂ ਨੂੰ ਕਰਨਾ ਚਾਹੀਦਾ ਆ ਤੇ ਫਿਟ ਰਹਿਣ ਲਈ ਸਭ ਤੋਂ ਅ, ਵਧੀਆ ਮੈਨੂੰ ਲੱਗਦਾ ਯੋਗ ਹੈ।
ਹਾਂਜੀ, ਮੈਂ ਅੱਜ ਇੰਟਰਨੈਸ਼ਨਲ ਯੋਗ ਦਿਵਸ ਤੇ ਸਾਰਿਆਂ ਨੂੰ ਅ, ਆਪਣੇ ਪੂਰੇ Moga ਨਿਵਾਸੀਆਂ ਨੂੰ ਵਧਾਈਆਂ ਦੇਣਾ ਚਾਹੁੰਦੀ ਹਾਂ। ਅੱਜ Moga ਵਿਖੇ ਅ, ਸ਼੍ਰੀ ਰਾਮ ਯੋਗ ਪਰਿਵਾਰ ਦੇ ਨਾਲ ਅੱਜ yoga ਦਿਵਸ ਮਨਾਉਣ ਆਏ ਹਾਂ। ਅ, ਇੱਥੇ ਕੰਸਲ ਜੀ ਹੈਗੇ ਆ ਜਿਹੜੇ ਅ, ਗੁਰੂ ਨੇ, ਯੋਗ ਗੁਰੂ, ਅ, ਉਹਨਾਂ ਨੂੰ yoga ਸਿਖਾ ਰਹੇ ਆ ਸਾਰੇ ਗਰੁੱਪ ਨੂੰ। ਸੋ ਮੈਂ ਸਾਰਿਆਂ ਨੂੰ ਬਹੁਤ ਵਧਾਈਆਂ ਦਿੰਦੀ ਹਾਂ। ਸਾਨੂੰ ਅ, ਹਮੇਸ਼ਾ yoga ਕਰਨੀ ਚਾਹੀਦੀ ਹੈ ਕਿਉਂਕਿ ਇਸ ਦੇ ਨਾਲ ਅਸੀਂ ਕਾਫੀ ਸਾਰੀਆਂ ਡਿਜ਼ੀਜ਼ਸ ਤੋਂ ਜਿਹੜਾ ਹੈਗਾ ਵਿਦਆਊਟ ਐਨੀ ਮੈਡੀਸਿਨ ਅਸੀਂ ਛੁਟਕਾਰਾ ਪਾ ਸਕਦੇ ਹਾਂ। ਵੈਸੇ ਵੀ ਸਾਡੀ ਅ, ਸੱਭਿਅਤਾ ਹੈ ਯੋਗ ਸਾਡੀ ਇੰਡੀਆ ਦੀ, ਸੋ ਸਾਨੂੰ ਇਹ ਚੀਜ਼ਾਂ ਨਾ ਭੁਲਾ ਕੇ ਅ, ਜਿਹੜੇ ਹੈਗਾ yoga ਕਰਨਾ ਚਾਹੀਦਾ ਤੇ ਡੇਲੀ ਇਸ ਨੂੰ ਅਪਣਾਉਣਾ ਚਾਹੀਦਾ ਰੂਟੀਨ 'ਚ।